ਹਾਂਜੀ, ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਕਿਸਾਨ ਅੰਦੋਲਨ ਚੱਲਿਆ ਸੀ, ਉਸ ਦੌਰਾਨ 750 ਕਿਸਾਨ ਮਜ਼ਦੂਰ ਸ਼ਹੀਦ ਹੁੰਦੇ ਨੇ, ਉਹਨਾਂ ਦੀ ਜਾਨ ਜਾਂਦੀ ਆ। 750 ਕਿਸਾਨ ਅੰਦੋਲਨ ਦੇ ਸ਼ਹੀਦਾਂ 'ਤੇ ਹਰੇਕ ਰਾਜਨੀਤੀ ਖੇਡਦਾ, ਭਗਵੰਤ ਮਾਨ ਵੀ ਰਾਜਨੀਤਿਕ ਖੇਡਦਾ। ਕੱਲ੍ਹ ਭਗਵੰਤ ਮਾਨ ਵੱਲੋਂ ਦਿੱਲੀ ਦੇ ਜੰਤਰ ਮੰਤਰ ਦੇ ਵਿੱਚ ਕਿਸਾਨ ਅੰਦੋਲਨ ਦੇ ਸ਼ਹੀਦਾਂ ਦੇ ਨਾਂ 'ਤੇ ਸਿਆਸਤ ਕੀਤੀ ਗਈ, BJP ਨੂੰ ਗਲਤ ਕਿਹਾ ਗਿਆ ਅਤੇ ਆਪ ਭਗਵੰਤ ਮਾਨ ਨੇ ਕੀ ਕੀਤਾ ਕਿਸਾਨ ਅੰਦੋਲਨ ਦੇ ਸ਼ਹੀਦਾਂ ਲਈ? 23 ਜਨਵਰੀ ਤੋਂ ਪਿੰਡ ਖੁੱਡੀਆਂ ਵਿਖੇ ਖੇਤੀਬਾੜੀ ਮੰਤਰੀ ਪੰਜਾਬ ਦੇ ਧਰਨਾ ਲੱਗਿਆ ਹੋਇਆ ਇਹਨਾਂ ਪਰਿਵਾਰਾਂ ਦਾ। 750 ਦੇ ਵਿੱਚੋਂ 326 ਨੂੰ ਚੰਨੀ ਨੌਕਰੀਆਂ ਦੇ ਗਿਆ ਅਤੇ ਬਾਕੀ 400 ਪਰਿਵਾਰ ਅੱਜ ਦਰ ਦਰ ਧੱਕੇ ਖਾਂਦੇ ਨੇ, ਜਿਨ੍ਹਾਂ ਦੀ ਕੋਈ ਸੁਣਵਾਈ ਨਹੀਂ। ਬਹੁਤ ਵਾਰ ਅਸੀਂ ਚੰਡੀਗੜ੍ਹ ਗਏ, ਬਹੁਤ ਵਾਰ ਅਸੀਂ ਮੰਤਰੀਆਂ ਨੂੰ ਮਿਲੇ। ਸਾਡੇ ਕਿਸਾਨ ਜਥੇਬੰਦੀ ਆ, ਛੇ ਵਾਰ ਮੁੱਖ ਮੰਤਰੀ ਨੂੰ ਮਿਲ ਆਈ ਆ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਕਹਿੰਦਾ ਬਹੁਤ ਛੇਤੀ ਹੱਲ ਕਰ ਦਾਂਗੇ ਤੁਹਾਡਾ, ਪਰ ਬਹੁਤ ਛੇਤੀ ਉਹ ਨਹੀਂ ਆਈ। ਅੱਜ 2 ਸਾਲ ਹੋ ਚੱਲੇ ਸਰਕਾਰ ਬਣੀ ਨੂੰ। ਸੋ ਮੈਂ ਤੁਹਾਡੇ ਤੋਂ ਉਮੀਦ ਕਰਦਾ, ਸਾਡਾ ਜਿਹੜਾ ਪੰਜਾਬ ਦਾ ਮੀਡੀਆ, ਉਹ ਸਾਡਾ ਜਿੰਨਿਆਂ ਨੇ ਵੀ ਬਹੁਤ ਘੱਟ ਨੇ ਸਪੋਰਟ ਕੀਤੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਕਿਸਾਨ ਜਥੇਬੰਦੀ ਆ, ਜਿੰਨਿਆਂ ਨੇ ਵੀ ਸਪੋਰਟ ਕੀਤਾ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਵੱਡੇ ਪੱਧਰ 'ਤੇ ਸਾਡਾ ਸਾਥ ਦਿਓ। ਅਸੀਂ ਸਾਰੇ ਕਿਸਾਨ ਅੰਦੋਲਨ ਦੇ ਸ਼ਹੀਦ ਤੁਹਾਡੇ ਸਾਰਿਆਂ ਦੇ ਸਾਂਝੇ ਆ। ਜਿੰਨਾ ਮੀਡੀਆ ਪੰਜਾਬ ਦਾ, ਜਿੰਨਾ ਸੱਚਾ ਮੀਡੀਆ, ਉਹਨੂੰ ਅਪੀਲ ਕਰਦੇ ਆ ਕਿ ਭਾਈ ਸਾਡੀ ਇੱਥੇ ਆਵਾਜ਼ ਬਣੋ, ਸਾਡੀ ਆਵਾਜ਼ ਚੱਕੋ। ਮੁੱਖ ਮੰਤਰੀ ਪੰਜਾਬ ਨੂੰ ਵੀ ਅਪੀਲ ਕਰਦੇ ਆ ਕਿ ਭਾਈ ਆਹ ਕਲੰਕ ਤੂੰ ਮੱਥੇ 'ਤੇ ਖੱਟੀ ਫਿਰਦਾ, ਇਹ ਕਲੰਕ ਨੂੰ ਆਪਣੇ ਮੱਥੇ ਤੋਂ ਲਾਹ ਦੇ, ਨਾ ਰਾਜਨੀਤਿਕ ਕਰ। ਸੋ ਤੇਲੰਗਾਨਾ ਦਾ ਜਿਹੜਾ ਮੁਆਵਜ਼ਾ 100-150 ਪਰਿਵਾਰਾਂ ਦਾ, ਉਹ ਅੱਜ ਤੱਕ ਸਾਨੂੰ ਨਹੀਂ ਮਿਲਿਆ। ਜਿਹੜੀਆਂ ਨੌਕਰੀਆਂ ਨੇ 400 ਪਰਿਵਾਰਾਂ ਦੀਆਂ, ਉਹ ਅੱਜ ਤੱਕ ਨਹੀਂ ਮਿਲੀਆਂ। ਸੋ ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇੱਥੇ ਸਾਡੇ ਬਜ਼ੁਰਗ ਬਾਬਾ ਜੀ 75 ਸਾਲ ਦੇ ਨੇ, ਇਹਨਾਂ ਦੇ ਬੇਟੇ ਦੀ ਕਿਸਾਨ ਮੋਰਚੇ ਦੌਰਾਨ ਜਾਨ ਜਾਂਦੀ ਆ। 23 ਤਰੀਕ ਦੇ ਉਰੇ ਬੈਠੇ ਨੇ, ਅੱਜ 17-18 ਦਿਨ ਹੋ ਗਏ। ਬੜੇ ਦੁੱਖ ਦੀ ਗੱਲ ਆ। ਸੋ ਇਹ ਸਾਡੇ ਬਜ਼ੁਰਗ ਕਹਿੰਦੇ ਮੈਂ ਤਾਂ ਹੁਣ ਜਿੱਤ ਕੇ ਹੀ ਜਾਊਂਗਾ ਇੱਥੋਂ, ਖਾਲੀ ਹੱਥ ਨਹੀਂ ਵਾਪਸ ਜਾਂਦਾ। ਕਹਿੰਦੇ ਖਾਲੀ ਮੂੰਹ ਕਿਹੜੇ ਕਿਹੜੇ ਮੂੰਹੋਂ ਖਾਲੀ ਹੱਥ ਚਲੇ ਜਾਈਏ, ਪਰਿਵਾਰ ਦੇ ਕੀ ਕਹਿਣਗੇ, ਪਿੰਡ ਦੇ ਕੀ ਕਹਿਣਗੇ ਕਿ ਖਾਲੀ ਵਾਪਸ ਆ ਗਏ ਤੁਸੀਂ। ਸੋ ਗੱਲਬਾਤ ਕਰਦੇ ਆ। ਕੀ ਆ ਬਾਬਾ ਜੀ ਤੁਹਾਡਾ ਨਾਮ?
ਬਸ ਠੀਕ ਹੈ ਜੀ, ਨਛੱਤਰ ਸਿੰਘ, ਪਿੰਡ ਸਿਰਸੜੀ, ਜ਼ਿਲ੍ਹਾ ਫਰੀਦਕੋਟ।
ਸਾਰੀ ਗੱਲਬਾਤ ਦੱਸ ਸਕਦੇ ਹੋ ਮੈਨੂੰ? ਦੱਸੋ ਬਾਬਾ।
ਨਹੀਂ, ਦੁੱਖ ਆਉਂਦਾ ਜਦੋਂ ਨਾ ਗੱਲ ਚੱਲਦੀ ਬੱਚੇ ਦੀ, ਦੁੱਖ ਆਉਂਦਾ ਇਹ ਬੱਚਾ ਗੱਲ ਕਰਦਾ।
ਨਹੀਂ, ਦੁੱਖ ਤਾਂ ਹੁੰਦਾ, ਪਰ ਸਰਕਾਰ ਤੋਂ ਤੁਸੀਂ ਅਪੀਲ ਤਾਂ ਕਰ ਦਿਓ।
ਨਹੀਂ, ਅਪੀਲ ਸਰਕਾਰ ਮੂਹਰੇ ਬਹੁਤ ਕਰੀ ਜਾਂਦੇ ਆ, ਬਹੁਤ ਕਰੀ ਜਾਂਦੇ ਆ।
ਹਾਂਜੀ।
ਨਹੀਂ ਸਾਡੀ ਗੱਲ ਸੁਣਦੀ।
ਦੇਖੋ, ਤੁਸੀਂ ਸੱਚ ਦੱਸੋ, ਵੋਟ ਕਿਹਨੂੰ ਪਾਈ ਸੀ?
ਵੋਟ ਝਾੜੂ ਨੂੰ।
ਤੇ ਅੱਜ ਝਾੜੂ ਪਾਰਟੀ ਕਿਉਂ ਨਹੀਂ ਸੁਣਦੀ?
ਪਰ ਹੁਣ ਕੀ ਕਰੀਏ ਹੁਣ?
ਨਹੀਂ, ਅਪੀਲ ਤਾਂ ਬਾਬਾ ਜੀ ਕਰੋ ਉਹਨਾਂ ਨੂੰ ਕਿ ਅਸੀਂ ਰੁਲਦੇ ਫਿਰਦੇ ਆ 2 ਸਾਲ ਦਾ।
ਰੁਲੀ ਜਾਂਦੇ ਵੇਖੋ ਜੀ ਪਿੰਡ ਖੁੱਡੀਆਂ 'ਚ।
ਹਾਂਜੀ।
ਆ ਬੈਠੇ ਬਾਹਰ 'ਚ।
ਹਾਂਜੀ।
ਤੇ ਰੁਲੀ ਜਾਂਦੇ ਹੁਣ।
ਹਾਂਜੀ।
ਤੇ ਹੁਣ ਸਾਡੀ ਹੁਣ ਵੇਖੋ ਜੀ ਅਸੀਂ ਕਰੀਏ ਕੀ? ਤੇ ਬੈਠੇ ਹੁਣ ਕਿੱਧਰ ਨੂੰ ਜਾਈਏ?
ਨਹੀਂ, ਤੁਸੀਂ ਹੁਣ ਖਾਲੀ ਹੱਥ ਤਾਂ ਨਹੀਂ ਜਾਂਦੇ ਵਾਪਸ?
ਜਾਂਦੇ ਨਹੀਂ, ਜਾਣਾ ਸਾਡਾ ਮਨ੍ਹਾ ਹੋ ਗਿਆ ਬਸ। ਅਸੀਂ ਨਹੀਂ ਜਾਂਦੇ ਖਾਲੀ।
ਸੋ ਦੇਖੋ,
ਨਹੀਂ ਜਾਂਦੇ ਅਸੀਂ ਖਾਲੀ, ਕਾਹਦਾ ਜਾਣਾ ਇੱਥੋਂ?
ਇੱਕ ਪਾਸਾ ਹੀ ਕਰਕੇ ਜਾਣਗੇ ਬਾਪੂ।
ਇਹਨਾਂ ਤੋਂ ਬਹੁਤ ਘੱਟ ਬੋਲ ਹੁੰਦਾ, ਪੁੱਤ ਦਾ ਜਿਹੜਾ ਦਰਦ ਆ ਬਹੁਤ ਦੁੱਖ ਦਿੰਦਾ। ਅੱਜ 9 ਫਰਵਰੀ ਦਾ ਦਿਨ ਆ। ਅੱਜ ਦੇ ਦਿਨ 2021 ਦੇ ਵਿੱਚ 3 ਸਾਲ ਪਹਿਲਾਂ ਮੇਰੇ ਵੀ ਪਿਓ ਦੀ ਜਾਨ ਜਾਂਦੀ ਆ। ਆਹ ਲੋਕਾਂ ਦੀ ਜ਼ਮੀਨ ਬਚਾਉਣ ਲਈ, ਕਿਸਾਨਾਂ ਦੀ ਜ਼ਮੀਨ ਬਚਾਉਣ ਲਈ, ਕਿਸਾਨੀ ਬਚਾਉਣ ਲਈ। ਸੋ ਮਨ ਭਾਵੁਕ ਹੋ ਜਾਂਦਾ ਇਹ ਗੱਲਾਂ ਵਾਰ-ਵਾਰ ਦੁਹਰਾ ਕੇ। ਅੱਜ ਦਾ ਦਿਨ ਤਾਂ ਮੇਰਾ ਬਹੁਤ ਦੁੱਖ ਦਾ ਦਿਨ ਆ। ਸੋ ਸਰਕਾਰ ਬਹੁਤ ਗੰਦੀ ਨਿਕਲ ਗਈ, ਜਿਹੜੀ ਸਾਡੀ ਸਾਰ ਨਹੀਂ ਲੈਂਦੀ, ਜਿਹੜੀ ਸਾਡੀ ਸੁਣਵਾਈ ਨਹੀਂ ਕਰਦੀ, ਜਿਹੜਾ ਸਾਨੂੰ ਲਾਰਾ ਲਾਈ ਫਿਰਦੇ ਆ, ਸਾਡੇ ਹੱਕ ਨੱਪੀ ਬੈਠੀ ਆ। ਸੋ ਬਹੁਤ ਘਟੀਆ ਸਰਕਾਰ ਨਿਕਲ ਗਈ। ਇੱਕ ਪਾਸੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਂ 42,000 ਸਰਕਾਰੀ ਨੌਕਰੀਆਂ ਦੇ ਦਿੱਤੀ ਆ। ਕਿਹਨਾਂ ਨੂੰ ਦੇ ਦਿੱਤੀ ਆ? ਆਹ 400 ਕਿਉਂ ਨਹੀਂ ਦੇਖਦੇ ਉਹਨੂੰ? ਕਿਉਂ ਝੂਠ ਬੋਲਦਾ ਭਗਵੰਤ ਮਾਨ? ਲੋਕਾਂ ਨੂੰ ਝੂਠ ਕਿਉਂ ਬੋਲਦਾ? 42,000 ਨੌਕਰੀਆਂ ਕੌਣ ਲੈ ਗਿਆ ਸਰਕਾਰੀ? ਆਹ 400 ਪਰਿਵਾਰ ਨਹੀਂ ਦੇਖਦੇ? ਕਿਸਾਨ ਅੰਦੋਲਨ ਦੌਰਾਨ ਇਹਨਾਂ ਨੂੰ ਕਿਸੇ ਨੇ ਹੱਥ ਨਹੀਂ ਲਾਇਆ ਸੀ। ਅਕਾਲੀ, ਭਾਜਪਾ, ਕਾਂਗਰਸ ਵਾਲੇ ਸਾਰੇ ਕੁੱਟੇ ਗਏ ਸੀ, ਤੁਹਾਨੂੰ ਸਾਰੀ ਦੁਨੀਆ ਨੂੰ ਯਾਦ ਆ। ਸੋ ਇਹਨਾਂ ਨੂੰ ਇੰਨਾ ਸਤਿਕਾਰ ਦਿੱਤਾ ਸੀ ਲੋਕਾਂ ਨੇ, ਇਹਨਾਂ ਨੇ ਨਹੀਂ ਸਾਡੀ ਕੋਈ ਬਾਤ ਪੁੱਛੀ। ਜਦੋਂ ਵੀ ਅਸੀਂ ਜਾਂਦੇ ਹਾਂ ਆਪਣੇ ਡੀਸੀ ਦਫ਼ਤਰਾਂ ਦੇ ਅਫਸਰਾਂ ਦੇ, ਉਹ ਕਹਿੰਦੇ ਭਾਈ ਤੁਹਾਡੀਆਂ ਫਾਈਲਾਂ ਕੰਪਲੀਟ ਹੋ ਕੇ ਸੈਕਟਰੀਏਟ ਚੰਡੀਗੜ੍ਹ ਪਈਆਂ ਨੇ, ਉੱਥੇ ਇੱਕ ਬੰਦੇ ਦੇ ਸਾਈਨ ਹੋਣ ਵਾਲੇ ਨੇ। ਉਹ ਆ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਜਿਹੜਾ ਕਹਿੰਦਾ ਮੇਰੇ ਸਾਈਨਾਂ ਤੋਂ ਬਿਨਾਂ ਕੋਈ ਫਾਈਲ ਰੁਕਦੀ ਨਹੀਂ ਹੈਗੀ। 2 ਸਾਲ ਦੀਆਂ ਫਾਈਲਾਂ ਰੁਕੀ ਪਈਆਂ ਨੇ ਉੱਥੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਕੋਲ, ਉਹ ਸਾਈਨ ਹੀ ਨਹੀਂ ਕਰਦਾ। ਪਤਾ ਨਹੀਂ ਕੀ ਮਾੜਾ ਕਰਤਾ ਸੀ, ਕੀ ਦੁੱਖ ਆ, ਰੱਬ ਜਾਣਦਾ। ਸੋ ਅਸੀਂ ਤੁਹਾਡੇ ਤੋਂ ਅਪੀਲ ਕਰਦੇ ਹਾਂ ਕਿ ਸਾਡੀ ਆਵਾਜ਼ ਬਣੋ, ਵੱਧ ਤੋਂ ਵੱਧ ਵੱਡੇ ਕਾਫਲੇ ਲੈ ਕੇ ਇੱਥੇ ਆਓ ਅਤੇ ਸ਼ੇਅਰ ਕਰਿਓ ਵੱਧ ਤੋਂ ਵੱਧ, ਕਿਉਂਕਿ ਮੀਡੀਆ ਵੀ ਨਹੀਂ ਸਾਡਾ ਸਾਥ ਦਿੰਦਾ। ਸੋ ਇੱਕ ਸਾਡੇ ਨਾਲ ਹੋਰ ਬਾਈ ਨੇ, ਇਹਨਾਂ ਤੋਂ ਵੀ ਗੱਲਬਾਤ ਕਰਦੇ ਆ ਕਿ ਇਹਨਾਂ ਨੇ ਕਿਹਨੂੰ ਵੋਟ ਪਾਈ ਸੀ ਅਤੇ ਇਹਨਾਂ ਦੇ ਕਿਹਨਾਂ ਦੀ ਜਾਨ ਗਈ ਸੀ ਅਤੇ ਕਿੰਨਾ ਟਾਈਮ ਹੋ ਗਿਆ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਇੱਥੇ ਜੀ ਮੀਡੀਆ ਵਾਲੇ। ਅਸੀਂ ਵੋਟ ਝਾੜੂ ਨੂੰ ਪਾਈ ਸੀ ਬਾਈ ਜੀ।
ਹਾਂਜੀ।
ਝਾੜੂ ਨੇ ਸਾਡਾ ਕੁਛ ਨਹੀਂ ਸੋਚਿਆ, ਭਗਵੰਤੇ ਨੇ ਜੀ।
ਹਾਂਜੀ।
ਸਾਡਾ ਪਰਿਵਾਰ ਗਿਆ ਜੀ, ਸਾਡਾ ਪਿਤਾ ਜੀ ਗਿਆ, ਨਛੱਤਰ ਸਿੰਘ, ਸਿਰਸੜੀ ਪਿੰਡ ਆ ਜੀ, ਸਰਪੰਚ ਸਾਹਿਬ ਪਹਿਲਾਂ ਰਹੇ ਆ ਜੀ।
ਹਾਂਜੀ।
ਉਹਨਾਂ ਦੀ ਮੌਤ ਹੋ ਗਈ ਸੀ। ਉਸ ਤੋਂ ਬਾਅਦ ਮੈਂ ਉਹਨਾਂ ਦਾ ਲੜਕਾ ਜੀ।
ਹਾਂਜੀ।
ਮੈਂ ਹੈਂਡੀਕੈਪਟ ਹੋ ਗਿਆ ਜੀ। ਮੇਰੇ ਪਰਿਵਾਰ ਨੂੰ ਕਿਸੇ ਨੌਕਰੀ ਮਿਲੇ, ਦਰ ਦਰ ਧੱਕੇ ਖਾਈ ਜਾਂਦੇ ਆ ਜੀ।
ਹਾਂਜੀ।
ਇੰਨਾ ਅੱਗੇ ਦਰ ਦਰ ਧੱਕੇ ਖਾਈ ਜਾਂਦੇ ਆ ਜੀ। ਸਾਨੂੰ ਅਪੀਲ ਕਰਦੇ, ਸਾਨੂੰ ਕੋਈ ਜਾਂ ਨੌਕਰੀ ਦੇਵੇ, ਕੋਈ ਦੇਵੇ। ਸਾਡੇ ਮਗਰ ਕੋਈ ਜੀਅ ਕਮਾਉਣ ਵਾਲਾ ਹੈ ਨਹੀਂ। ਜਿਹੜੀ ਕਿੱਲਾ 2 ਕਿੱਲੇ ਜ਼ਮੀਨ ਸੀ, ਉਹ ਵੀ ਜੀ ਸਾਡੀ ਗਈ ਜੀ। ਅਸੀਂ ਇਹੀ ਬੇਨਤੀ ਕਰਦੇ ਹਾਂ ਜੀ, ਸਾਨੂੰ ਸਾਡਾ ਹੱਕ ਬਣਦਾ ਦੇਣਾ ਚਾਹੀਦਾ ਜੀ।
ਖੁੱਡੀਆਂ ਸਾਹਿਬ, ਤੁਹਾਨੂੰ ਇਹ ਕਹਿੰਦੇ ਹਾਂ, ਸਾਡੀ ਭਾਵੇਂ ਇੱਥੇ ਜਾਨ ਜਾ ਵੜੇ, ਜਿਹੜੇ ਕੋ ਮਰਜ਼ੀ ਹੋ ਜੇ, ਅਸੀਂ ਆਪਦਾ ਇੱਥੋਂ ਹੱਕ ਲੈ ਕੇ ਫਿਰ ਪਿੰਡ ਜਾਣਾ। ਭਾਵੇਂ ਸਾਡੀ ਜਿਹੜੇ ਕੋ ਮਰਜ਼ੀ ਹੋ ਜੇ, ਓਨਾ ਚਿਰ ਇੱਥੋਂ ਹਿੱਲਣਾ ਨਹੀਂ, ਜਿਹੜਾ ਕੋ ਮਰਜ਼ੀ ਹੋ ਜੇ ਜੀ।
ਸੋ ਦੇਖ ਲਓ ਕਿੰਨਾ ਦੁੱਖ ਹੈ ਇਹਨਾਂ ਪਰਿਵਾਰਾਂ ਨੂੰ। ਅਸੀਂ ਆਪਣੇ ਜੀਅ ਗਵਾ ਲਏ ਕਿਸਾਨ ਅੰਦੋਲਨ ਦੌਰਾਨ ਕਿਸਾਨੀ ਬਚਾਉਣ ਲਈ, ਪੰਜਾਬ ਦੀ ਹੋਂਦ ਬਚਾਉਣ ਲਈ। ਸੋ ਸਾਨੂੰ ਬਹੁਤ ਦੁੱਖ ਆ। ਸਾਰੇ ਪੰਜਾਬ ਨੂੰ, ਜਾਗਦੀ ਜ਼ਮੀਰ ਵਾਲਿਆਂ ਨੂੰ ਅਪੀਲ ਕਰਦਾ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਇੱਥੇ ਆ ਕੇ ਸਾਡੇ ਮੋਰਚੇ ਦੇ ਵਿੱਚ ਵੱਡੀ ਪਾਵਰ ਬਣੋ, ਆ ਕੇ ਸਾਡਾ ਸਾਥ ਦੇਵੋ। ਅਸੀਂ ਤੁਹਾਡਾ ਸਾਥ ਦਿੱਤਾ ਸੀ ਯਾਰ। ਸੋ ਸਾਨੂੰ ਬਹੁਤ ਦੁੱਖ ਹੁੰਦਾ ਕਿ ਅਸੀਂ 2 ਸਾਲ ਭਗਵੰਤ ਮਾਨ ਦੀ ਆਮ ਆਦਮੀ ਸਰਕਾਰ ਵੀ ਬਣੀ ਨੂੰ ਹੋ ਗਈ, ਇਹਦੇ ਸਮੇਂ ਦੇ ਵਿੱਚ ਵੀ ਅਸੀਂ ਦਰ ਦਰ ਧੱਕੇ ਖਾਂਦੇ ਹਾਂ, ਸੜਕਾਂ 'ਤੇ ਧੱਕੇ ਖਾਂਦੇ ਹਾਂ, ਅਸੀਂ ਇੱਥੇ ਧਰਨੇ ਲਾਈ ਜਾਂਦੇ ਹਾਂ।
ਇੱਕ ਮੈਂ ਹੋਰ ਅਪੀਲ ਕਰਦਾ ਜੀ, ਸਾਡਾ ਫਰੀਦਕੋਟ ਜ਼ਿਲ੍ਹਾ ਜੀ, ਕੁਲਤਾਰ ਸਿੰਘ ਸੰਧਵਾਂ ਸਾਡਾ ਜੀ ਸਪੀਕਰ ਆ ਲੋਕ ਸਭਾ, ਵਿਧਾਨ ਸਭਾ ਦਾ ਜੀ। ਅਸੀਂ ਉਹਨੂੰ ਲੱਡੂਆਂ ਨਾਲ ਤੋਲਿਆ ਸੀ, ਸਾਡੇ ਪਿੰਡ ਆਇਆ ਸੀ ਜੀ, ਉਹਨੂੰ ਕਿਸਮਿਸ, ਸੌਗੀ, ਬਦਾਮ ਖਵਾਏ ਸੀ। ਪਰ ਸਾਨੂੰ ਉਹਦੀ ਸਰਕਾਰ ਹੁੰਦਿਆਂ ਜੀ, ਖੁੱਡੀਆਂ ਸਾਹਿਬ ਨੇ ਸਾਡਾ ਪਾਣੀ ਆਉਂਦਾ ਸੀ, ਅਸੀਂ ਆਪਦੇ ਪੈਸੇ ਦਿੰਦੇ ਸੀ, ਉਹ ਵੀ ਬੰਦ ਕਰਤਾ ਜੀ। ਪਾਣੀ ਮਜਬੂਰ ਹੋ ਕੇ ਲੋਕਾਂ ਦੇ ਨਲਕਿਆਂ ਤੋਂ ਭਰਦੇ ਜੀ। ਸਾਡਾ ਦੁੱਧ ਵੀ ਬੰਦ ਕਰਤਾ, ਅਸੀਂ ਆਪਦਾ ਰਾਸ਼ਨ ਇੱਥੇ ਆਪ ਲਿਆਂਦਾ ਜੀ, ਸਾਰਾ ਅਸੀਂ ਆਪਦਾ ਪ੍ਰਬੰਧ ਕਰਾਂਗੇ। ਕੁਲਤਾਰ ਸਿੰਘ ਸੰਧਵਾਂ ਨੂੰ ਇਹ ਬਿਆਨ ਕਰਦਾ, ਜੇ ਸਾਡੇ ਪਿੰਡ ਆ ਗਿਆ ਜੀ, ਉਹਦੀ ਬਹੁਤ ਬੇਇੱਜ਼ਤੀ ਹੋਊਗੀ ਪਿੰਡ ਸਿਰਸੜੀ ਦੇ ਵਿੱਚ ਜੀ। ਮੈਂ ਐਲਾਨ ਕਰਦਾ ਜੀ, ਜਗਸੀਰ ਸਿੰਘ ਸੀਰਾ ਬੋਲਦਾ ਜੀ, ਹਾਕਮ ਸਿੰਘ ਚੱਕੀ ਵਾਲੇ ਦਾ ਮੁੰਡਾ ਜੀ। ਹਾਂ, ਮੈਂ ਬਹੁਤ ਦੁਖੀ ਹਾਂ ਜੀ। ਅੱਜ ਸਾਨੂੰ 20 ਦਿਨ ਹੋ ਗਏ ਆ ਖੁੱਡੀਆਂ ਪਿੰਡ 'ਚ ਆਇਆਂ ਨੂੰ ਜੀ, ਸਾਡੀ ਕਿਤੇ ਸੁਣਵਾਈ ਹੈ ਨਹੀਂ ਜੀ। ਹਾਂ, ਅਤੇ ਸਰਕਾਰ ਨੂੰ ਇਹ ਬੇਨਤੀ ਕਰਦੇ, ਅਗਾਂਹ ਤੋਂ ਤੁਸੀਂ ਇਹ ਵਰਕਾ ਹੀ ਫਰੋਲਦੇ ਜੇ ਤੁਹਾਡੀ ਸਰਕਾਰ ਆਮ ਆਦਮੀ ਝਾੜੂ ਦੀ ਬਣ ਜੇ ਤਾਂ ਹੋ ਸਕਦਾ ਡਿੱਗਣ ਵਾਲੀ ਆ ਜੀ। ਬਸ ਮੈਨੂੰ ਰੋਣ ਹੀ ਆਉਂਦਾ ਜੀ, ਜੇ ਸਾਡੇ ਉਹ ਲਮਕਦੇ ਪਏ ਆ ਜੀ, ਬੁੱਤ ਉਹ ਆਪਣੇ ਪੋਸਟਰਾਂ ਦੇ ਬਣੇ ਆ ਜੀ। ਬਸ ਅਸੀਂ, ਸਾਨੂੰ ਪਤਾ ਹੀ ਹੈ ਕਿਵੇਂ ਸੜਕਾਂ 'ਤੇ ਰੁਲੀ ਜਾਂਦੇ ਜੀ, ਕਿੰਨੀਆਂ ਠੰਡਾਂ ਪਈ ਜਾਂਦੀਆਂ, ਮੀਂਹ ਹਨੇਰੀਆਂ ਸਾਡੇ ਉੱਤੋਂ ਦੀ ਵਗੀਆਂ ਜੀ। ਆਹ ਬਜ਼ੁਰਗ ਸਾਡੇ ਨਾਲ ਬੈਠੇ 75 ਸਾਲ ਦਾ ਜੀ, ਇਹ ਸਾਡਾ ਮਾਮਾ ਹੀ ਲੱਗਦਾ ਜੀ, ਕੋਟਕਪੂਰੇ ਤੋਂ ਆਇਆ, ਸਾਡੇ ਪਿੰਡ ਸਿਰਸੜੀ ਰਹਿੰਦਾ ਜੀ ਇਹਦੇ। ਹਾਂ, ਅਤੇ ਇਹ ਨਿੱਕੀਆਂ ਨਿੱਕੀਆਂ ਇਹਨਾਂ ਦੀਆਂ ਪੋਤੀਆਂ, ਇੱਕ ਪੋਤਾ ਜੀ। ਬਹੁਤ ਇਹ ਜੀ ਟਾਈਮ ਪਾਸ, ਸਾਨੂੰ ਪਤਾ ਜੀ ਮਜਬੂਰੀ ਆ ਜੀ।
ਸੋ ਦੇਖੋ ਕਿੰਨਾ ਦੁੱਖ ਆ। ਇਹਨਾਂ ਨੇ ਕੁਲਤਾਰ ਸਿੰਘ ਸੰਧਵਾਂ, ਜਿਹੜਾ ਵਿਧਾਨ ਸਭਾ ਦਾ ਸਪੀਕਰ ਆਮ ਆਦਮੀ ਪਾਰਟੀ ਦਾ, ਉਹਨਾਂ ਨੂੰ ਪਿੰਡ ਦੇ ਵਿੱਚ ਲੱਡੂਆਂ ਦੇ ਨਾਲ ਤੋਲਿਆ ਸੀ ਅਤੇ ਅੱਜ ਇਹ ਕਹਿੰਦੇ ਸਾਨੂੰ ਦੁੱਖ ਆ ਕਿ ਅਸੀਂ ਖੇਤੀਬਾੜੀ ਮੰਤਰੀ ਪੰਜਾਬ ਦੇ ਇੱਥੇ ਪਿੰਡ ਖੁੱਡੀਆਂ ਬੈਠੇ ਆ ਦਰਾਂ ਦੇ ਮੂਹਰੇ ਅਤੇ ਸਾਨੂੰ ਪਾਣੀ ਦੀ ਘੁੱਟ ਵੀ ਨਹੀਂ ਪੁੱਛਦੇ ਹੈਗੇ। ਅਸੀਂ ਇਹਨਾਂ ਦਾ ਪਾਣੀ ਵੀ ਦੇਖੋ, ਸਾਡਾ ਪਾਣੀ ਵੀ ਬੰਦ ਕਰਤਾ। ਕਿੱਥੇ ਅਸੀਂ ਬਦਾਮ ਕਾਜੂ ਖਿਲਾਉਂਦੇ ਹਾਂ ਇਹਨਾਂ ਨੂੰ, ਇਹ ਤਾਂ ਸਾਨੂੰ ਪਾਣੀ ਵੀ ਨਹੀਂ ਪੁੱਛ ਸਕਦੇ ਹੈਗੇ। ਸੋ ਦੇਖੋ ਸਾਡੇ ਨਾਲ ਕਿੰਨਾ ਧੱਕਾ ਹੋ ਰਿਹਾ। ਤੁਹਾਨੂੰ ਮੈਂ ਦਿਖਾ ਦਿੰਦਾ ਬਾਕੀ ਸਾਰੀ ਕਹਾਣੀ, ਅਤੇ ਦੇਖੋ ਤੁਸੀਂ ਜੋ ਵੀ ਆ ਗੱਲਬਾਤ। ਸੋ ਜਿੰਨਾ ਖਰਚਾ ਅਸੀਂ ਆਪ ਕਰਦੇ ਹਾਂ ਪਰਿਵਾਰ ਵਾਲੇ ਮੈਂਬਰ, ਆਹ ਧਰਨਾ ਲੱਗਿਆ ਹੋਇਆ, ਆਹ ਦੇਖ ਲਓ ਟਰਾਲੀਆਂ ਲੱਗੀ ਹੋਈਆਂ ਨੇ। ਉਹ ਤੋਂ ਬਾਅਦ ਉਹ ਲੱਗਿਆ ਹੋਇਆ ਸਾਡਾ ਤੰਬੂ।
ਹਾਂਜੀ, ਆਹ ਤੰਬੂ ਆ, ਆਪਣੇ ਸ਼ਹੀਦ ਪਰਿਵਾਰਾਂ ਦੀਆਂ ਫੋਟੋਆਂ ਲੱਗੀ ਹੋਈਆਂ ਨੇ ਇੱਥੇ, ਬੈਨਰ ਲੱਗੇ ਹੋਏ ਨੇ ਤੇ ਮੋਰਚਾ ਸਾਡਾ ਇੱਥੇ। ਤੇ ਆਹ ਦੇਖ ਲਓ, ਆਹ ਬੈਰੀਕੇਡ 'ਤੇ ਵੀ ਪੋਸਟਰ ਲੱਗੇ ਹੋਏ ਨੇ ਸ਼ਹੀਦ ਕਿਸਾਨਾਂ ਦੇ, ਜਿਨ੍ਹਾਂ ਨੇ ਦਿੱਲੀ ਸੰਘਰਸ਼ ਦੌਰਾਨ ਜਾਨ ਦਿੱਤੀ ਆ। ਹਰੇਕ ਜ਼ਿਲ੍ਹੇ ਦੇ, ਪੂਰੇ ਪੰਜਾਬ ਦੇ ਇੱਥੇ ਕਿਸਾਨ ਨੇ। ਇਹ ਆਪਣੇ ਮੰਤਰੀ ਸਾਹਿਬ ਦਾ ਘਰ ਆ, ਖੇਤੀਬਾੜੀ ਮੰਤਰੀ ਪੰਜਾਬ ਦਾ। ਸੋ ਇੱਥੇ ਮੋਰਚਾ ਲੱਗਿਆ ਹੋਇਆ ਪਿੰਡ ਖੁੱਡੀ ਆ। ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਇੱਥੇ ਆ ਕੇ ਸਾਰ ਲਓ। ਸੋ ਆਹ ਬਜ਼ੁਰਗ ਬਾਬਾ ਦਿਖਾ ਦਿੰਦੇ ਹਾਂ, ਇਹਨਾਂ ਦਾ ਬੇਟਾ ਕੌਣ ਸੀ।
ਹਾਂਜੀ, ਆਹ ਬੱਚਾ ਜੀ, ਆਹ ਸਾਡਾ ਸਰਪੰਚ ਹੈ ਜੀ ਪਿੰਡ ਦਾ। ਠੀਕ ਹੈ ਜੀ। ਹੁਣ ਆਹ ਬੱਚਾ ਜਿਹੜਾ ਦਿਸੀ ਜਾਂਦਾ ਜੀ ਸਾਹਮਣੇ, ਪਿੰਡ ਸਿਰਸੜੀ ਹੈ ਜੀ ਸਾਡਾ। ਆਹ ਸਰਪੰਚ ਆ ਸਾਡਾ ਜੀ।
ਉਹ ਦੇਖਿਆ ਹੋਣਾ ਤੁਸੀਂ, ਆਹ ਜਿਹੜਾ ਆਪਣੇ ਸਾਹਮਣੇ ਆ ਬਾਈ, ਇਹ ਬੇਟਾ ਸੀ ਬਜ਼ੁਰਗ ਬਾਬੇ ਦਾ। ਸੋ ਕਿਸਾਨ ਮੋਰਚਾ ਜਿਹੜਾ ਦਿੱਲੀ ਚੱਲਿਆ ਸੀ, ਇਹਨਾਂ ਦੇ ਪਰਿਵਾਰ ਦਰ ਦਰ ਧੱਕੇ ਖਾਂਦੇ ਆ, ਕੋਈ ਸੁਣਵਾਈ ਨਹੀਂ। ਨੌਕਰੀਆਂ ਵੀ ਰਹਿੰਦੀਆਂ ਨੇ 400 ਪਰਿਵਾਰਾਂ ਦੀਆਂ ਅਤੇ ਜਿਹੜਾ ਮੁਆਵਜ਼ਾ ਤੇਲੰਗਾਨਾ ਦਾ ਉਹ ਵੀ ਨਹੀਂ 100-150 ਪਰਿਵਾਰਾਂ ਨੂੰ ਅੱਜ ਤੱਕ ਮਿਲਿਆ। ਸੋ ਅਸੀਂ ਚਾਹੁੰਦੇ ਹਾਂ ਕਿ ਵੱਡੇ ਪੱਧਰ 'ਤੇ ਤੁਸੀਂ ਸਾਡੀ ਆਵਾਜ਼ ਬਣੋ, ਸਾਡਾ ਸਾਥ ਦਿਓ। ਅਸੀਂ ਤੁਹਾਡੇ ਲਈ, ਤੁਹਾਡੀ ਜ਼ਮੀਨ ਬਚਾਉਣ ਲਈ, ਪੰਜਾਬ ਦੀ ਹੋਂਦ ਬਚਾਉਣ ਲਈ ਆਪਣੇ ਜੀਅ ਗਵਾ ਲਏ। ਸੋ ਤੁਹਾਨੂੰ ਰੱਬ ਦਾ ਵਾਸਤਾ ਹੀ ਕਹਿ ਸਕਦੇ ਹਾਂ ਕਿ ਭਾਈ ਸਾਡੀ ਵੀ ਸਾਰ, ਸਾਡੀ ਵੀ ਆਵਾਜ਼ ਬਣੋ, ਖੜ੍ਹੋ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ। ਧੰਨਵਾਦ ਜੀ।